ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਹੁਣ ਆਪਾਂ ਚੱਲੇ ਹਾਂ ਅੱਜ ਸੰਗਰਾਂਦ ਏ, ਤੇ ਪਰਮਾਤਮਾ ਕਰੇ ਇਹ ਸਾਰਾ ਮਹੀਨਾ ਤੁਹਾਡੇ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ, ਤੰਦਰੁਸਤੀਆਂ ਬਖਸ਼ੇ ਮਾਲਕ। ਤੇ ਸੰਗਰਾਂਦ ਸੀ, ਇਸ ਲਈ ਆਪਾਂ ਗੁਰੂ ਘਰ ਚੱਲੇ ਹਾਂ ਕਿ ਚਲੋ ਅੱਗੇ ਪਿੱਛੇ ਨਹੀਂ ਵੀ ਜਾਇਆ ਜਾਂਦਾ, ਪਰ ਇਸ ਦਿਨ ਤੇ ਜ਼ਰੂਰ ਜਾਇਆ ਕਰੋ, ਹਾਜ਼ਰੀ ਲਵਾਇਆ ਕਰੋ ਗੁਰੂ ਘਰ। ਇਹ ਮੰਗਿਆ ਕਰੋ ਕਿ ਪਰਮਾਤਮਾ ਸਾਡੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਿਓ ਤੇ ਸਰਬੱਤ ਦਾ ਭਲਾ ਕਰਿਆ ਜੇ। ਇਸ ਲਈ ਚਲੋ ਆਪਾਂ ਹੁਣ ਗੁਰੂ ਘਰ ਚੱਲੇ ਹਾਂ ਜੀ। ਆਓ ਜੀ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਹਾਂਜੀ, ਅਸੀਂ ਪਹੁੰਚ ਗਏ ਗੁਰਦੁਆਰਾ ਬਾਉਲੀ ਸਾਹਿਬ। ਇਹ ਪਾਤਸ਼ਾਹੀ ਪਹਿਲੀ ਗੁਰੂ ਨਾਨਕ ਦੇਵ ਜੀ ਦਾ ਸਥਾਨ ਹੈ। ਤੇ ਇੱਧਰ ਦੀਵਾਨ ਹਾਲ ਏ। ਤੇ ਅੰਦਰ ਵੜਦੇ ਹੀ ਗੁਰਦੁਆਰਾ ਸਾਹਿਬ 'ਚ ਸਾਹਮਣੇ ਸਰੋਵਰ ਹੈ। ਤੇ ਉਸ ਤੋਂ ਮਗਰੋਂ ਅਸੀਂ ਮੱਥਾ ਟੇਕਣ ਚਲੇ ਗਏ ਅੰਦਰ, ਪਰ ਅਸੀਂ ਅੰਦਰ ਦੀ ਕੋਈ ਵੀਡੀਓ ਨਹੀਂ ਬਣਾਈ ਸੀਗੀ। ਇਹ ਬਾਹਰ ਸਾਰਾ ਦੀਵਾਨ ਹਾਲ ਦੀ ਸਾਈਡ ਏ। ਤੇ ਉਸ ਤੋਂ ਮਗਰੋਂ ਅਸੀਂ ਬਾਜ਼ਾਰ ਗਏ। ਕੋਈ ਜ਼ਿਆਦਾ ਸ਼ਾਪਿੰਗ ਤੇ ਅਸੀਂ ਕੀਤੀ ਨਹੀਂ ਸੀ ਹੈਗੀ, ਤੇ ਬਸ ਇੱਕ ਦੋ ਬਸ ਪਲਾਜ਼ੋ ਸੀਗੇ ਜਾਂ ਸਲਵਾਰਾਂ ਪਈਆਂ ਸਨ, ਜਿਨ੍ਹਾਂ ਨਾਲ ਸ਼ਰਟਾਂ ਮੈਚਿੰਗ ਕੀਤੀਆਂ। ਇਹ ਪੀਸਾਂ ਵਾਲੀ ਦੁਕਾਨ ਏ ਮੈਚਿੰਗ ਕਰਨ ਵਾਲੀ। ਤੇ ਉਸ ਤੋਂ ਮਗਰੋਂ ਸਾਉਣ ਦੇ ਮਹੀਨੇ ਕਹਿੰਦੇ ਚੂੜੀਆਂ ਚੜ੍ਹਾਈ ਦੀਆਂ ਨੇ, ਤੇ ਮੈਂ ਆਪਣੀ ਦਰਾਣੀ ਨੂੰ ਚੂੜੀਆਂ ਚੜ੍ਹਾਈਆਂ, ਕਿਉਂਕਿ ਮੈਂ ਤੇ ਵੈਸੇ ਪਾਉਂਦੀ ਨਹੀਂ, ਮੈਨੂੰ ਸ਼ੌਂਕ ਨਹੀਂ ਹੈਗਾ, ਪਰ ਉਹਨੂੰ ਪਵਾਉਣ ਦਾ ਮੈਨੂੰ ਬਹੁਤ ਸ਼ੌਂਕ ਹੁੰਦਾ, ਚਲੋ ਉਹ ਪਾਏ। ਕੁਝ ਸਾਡੀ ਮੰਮੀ ਵੀ ਇਹ ਗੱਲ ਕਹਿੰਦੇ ਨੇ ਕਿ ਸਾਉਣ 'ਚ ਚੂੜੀ ਜ਼ਰੂਰ ਪਾਣੀ ਚਾਹੀਦੀ ਏ। ਤੇ ਘਰ ਆ ਗਏ ਤੇ ਉਹੀ ਕੰਮ, ਚਲੇ ਜਾਓ ਤੇ ਕੰਮ ਦੁੱਗਣੇ ਹੋ ਜਾਂਦੇ ਨੇ। ਐਵੇਂ ਥੋੜ੍ਹਾ ਕਹਿੰਦੇ ਨੇ ਕਿ ਆਪਣਾ ਘਰ ਸੌ ਕੋਹ ਤੋਂ ਦਿਖਦਾ। ਬਾਹਰ ਵੀ ਹੋਈਏ ਤੇ ਇਹ ਵੇਖਦਾ ਕਿ ਘਰ ਜਾਣਾ ਤੇ ਬਹੁਤ ਜ਼ਿਆਦਾ ਕੰਮ ਨੇ ਵਧੇ ਹੁੰਦੇ। ਬੱਚਿਆਂ ਨੇ ਯੂਨੀਫਾਰਮਾਂ ਲਾਹੀਆਂ ਸੀਗੀਆਂ ਸਕੂਲ ਤੋਂ ਆਣ ਕੇ, ਤੇ ਕੁਛ ਚਲੇ ਜਾਓ, ਉਹ ਕੱਪੜੇ ਵੱਖਰੇ ਹੋ ਜਾਂਦੇ ਨੇ। ਘਰ ਰਹੀਏ ਤੇ ਆਪਣੇ ਕੰਮ ਕਾਰ ਕਰਦੇ ਰਹੀਦਾ।
ਤੇ ਉਸ ਤੋਂ ਮਗਰੋਂ ਮੈਂ ਕੋਈ ਸਬਜ਼ੀ ਨਹੀਂ ਸੀ ਬਣਾਈ ਹੈਗੀ, ਸਬਜ਼ੀ ਸਵੇਰ ਦੀ ਭਿੰਡੀਆਂ ਦੀ ਪਈ ਸੀਗੀ। ਮੈਂ ਕਿਹਾ ਚਲੋ ਉਹੀ ਵਾਧੂ ਏ। ਥੱਕ ਜੀਦਾ ਆਣ ਕੇ, ਕੁਛ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀ। ਮੈਂ ਪੁਦੀਨਾ ਤੋੜਿਆ, ਮੈਂ ਕਿਹਾ ਆਪਾਂ ਚਟਨੀ ਬਣਾਉਂਦੇ ਹਾਂ। ਸਵੇਰੇ ਬੱਚਿਆਂ ਨੂੰ ਕੁਛ ਬਣਾ ਦਾਂਗੇ, ਮੈਗੀ ਜਾਂ ਆਲੂ ਦੇ ਪਰੌਂਠੇ ਬਣਾ ਦਾਂਗੇ। ਅੱਜ ਆ ਕੇ ਆਲੂ ਹੀ ਭੁੰਨਣੇ ਨੇ। ਤੇ ਨਾਲੇ ਥੱਕ ਬਹੁਤ ਜਾਈਦਾ। ਅਸੀਂ ਹੋਰ ਹਾਲੇ ਕੋਈ ਜ਼ਿਆਦਾ ਸ਼ੋਪਿੰਗ ਨਹੀਂ ਸੀ ਕੀਤੀ, ਕੋਈ ਬਾਜ਼ਾਰ ਨਹੀਂ ਜ਼ਿਆਦਾ ਘੁੰਮੇ ਹੈਗੇ, ਕਿਉਂਕਿ ਜੋ ਚੀਜ਼ਾਂ ਹੁੰਦੀਆਂ ਨੇ ਕੋਲ, ਉਹ ਐਵੇਂ ਕਾਹਤੋਂ ਰੋਜ਼ ਐਵੇਂ ਪੈਸਾ ਵੇਸਟ ਕਰੋ ਨਾਲੇ, ਤੇ ਨਾਲੇ ਘਰ ਵੀ ਜਿੰਨਾ ਸਮਾਨ ਲਿਆਈਦਾ ਬੇਫਾਲਤੂ ਖਿਲਾਰੇ ਹੀ ਪੈਂਦੇ ਨੇ, ਸਾਂਭੇ ਤੇ ਉਹ ਹੀ ਨਹੀਂ ਜਾਂਦੀਆਂ ਚੀਜ਼ਾਂ ਜਿਹੜੀਆਂ ਅੱਗੇ ਹੁੰਦੀਆਂ ਨੇ। ਵੇਖ ਕੇ ਦਿਲ ਤੇ ਕਰਦਾ, ਪਰ ਨਹੀਂ, ਹਿਸਾਬ ਲਾ ਕੇ ਹੀ ਚੀਜ਼ ਲੈਣੀ ਚਾਹੀਦੀ ਹੈ, ਬੇਫਾਲਤੂ ਚੀਜ਼ ਨਹੀਂ ਲੈਣੀ ਚਾਹੀਦੀ ਹੈਗੀ। ਪੈਸਾ ਬਹੁਤ ਔਖਾ ਕਮਾਇਆ ਜਾਂਦਾ, ਥੋੜ੍ਹਾ ਜਿਹਾ ਲਿਮਟ 'ਚ ਹੀ ਖਰਚਣਾ ਚਾਹੀਦਾ। ਕਿਉਂਕਿ ਜੇ ਵੇਖੀਏ ਤਾਂ ਚੀਜ਼ਾਂ ਬਹੁਤ ਸਾਰੀਆਂ ਸੋਹਣੀਆਂ ਹੁੰਦੀਆਂ ਨੇ, ਪਰ ਕਿਸੇ ਟਾਈਮ ਆਪਾਂ ਰਸੋਈ 'ਚ ਲਾ ਲਓ, ਉਂਝ ਲਾ ਲਓ, ਕੋਈ ਚੀਜ਼ਾਂ ਆਪਾਂ ਕਿੰਨੇ ਖਰੀਦੀ ਆਉਂਦੇ ਹਾਂ, ਖਰੀਦੀ ਆਉਂਦੇ ਹਾਂ, ਜਦੋਂ ਉਹੀ ਚੀਜ਼ਾਂ ਆਪਾਂ ਨੂੰ ਸਾਫ਼ ਸੁਥਰੀਆਂ ਕਰਨੀਆਂ ਪੈਂਦੀਆਂ ਨੇ, ਰੱਖਣੀਆਂ ਪੈਂਦੀਆਂ ਨੇ, ਤੇ ਆਪਾਂ ਨੂੰ ਖਿਲਾਰਾ ਲੱਗਦਾ, ਕਿਉਂਕਿ ਇੰਨਾ ਹੁਣ ਕੰਮ ਹੁੰਦਾ ਨਹੀਂ ਹੈਗਾ। ਇਹਦੇ ਤੋਂ ਚੰਗਾ ਇਹ ਵੀ ਕਿ ਲੋੜ ਦੀ ਚੀਜ਼ ਰੱਖੋ ਜਿਹਦੀ ਜ਼ਰੂਰਤ ਹੈ, ਨਾਲੇ ਆਪਣੇ ਆਪ ਨੂੰ ਪਰੇਸ਼ਾਨੀ ਦੇਈਦੀ ਹੈ ਤੇ ਨਾਲੇ ਪੈਸਾ ਵੇਸਟ ਕਰੀਦਾ। ਬੰਦੇ ਦਿਨ ਰਾਤ ਮਿਹਨਤ ਕਰਦੇ ਨੇ, ਥੋੜ੍ਹਾ ਜਿਹਾ ਹਿਸਾਬ ਲਾ ਕੇ ਚੱਲਣਾ ਚਾਹੀਦਾ ਹੁੰਦਾ। ਤੇ ਹਰਵਿੰਦਰ ਨੂੰ ਨਾਲ ਖੜਿਆ ਸੀਗਾ, ਉਹਦੇ ਟਾਈਫਾਇਡ ਦਾ ਦੁਬਾਰਾ ਫੇਰ ਟੈਸਟ ਕਰਾਇਆ ਸੀਗਾ, ਪਰ ਚਲੋ ਉਹ ਅੱਜ ਨੋਰਮਲ ਰਿਪੋਰਟ ਆਈ, ਇਸ ਲਈ ਉਹਨੂੰ ਵੀ ਅੱਜ ਛੁੱਟੀ ਕਰਵਾਈ ਸੀ ਕਿ ਚਲੋ ਨਾਲੇ ਮੱਥਾ ਟੇਕ ਆਵਾਂਗੇ ਗੁਰਦੁਆਰਾ ਸਾਹਿਬ ਤੇ ਨਾਲੇ ਟੈਸਟ ਕਰਾਵਾਂਗੇ, ਕਿਉਂਕਿ ਰੋਜ਼ ਬੱਚਿਆਂ ਦੀਆਂ ਛੁੱਟੀਆਂ ਵੀ ਨਹੀਂ ਕਰਾਈਆਂ ਜਾਂਦੀਆਂ ਤੇ ਰੋਜ਼ ਬਾਜ਼ਾਰ ਵੀ ਨਹੀਂ ਜਾਇਆ ਜਾਂਦਾ ਹੈਗਾ। ਤੇ ਹੁਣ ਆਪਾਂ ਲੱਗੇ ਹਾਂ ਚਟਨੀ ਕੁੱਟਣ, ਪਿਆਜ਼ ਪਾ ਲਏ, ਪੁਦੀਨਾ ਪਾ ਲੈਂਦੇ ਹਾਂ। ਮੈਂ ਪਹਿਲਾਂ ਹੀ ਇਹ ਗੱਲ ਕਹਿ ਤੀ ਸੀ ਆਣ ਕੇ ਕਿ ਸਬਜ਼ੀ ਸਵੇਰ ਵਾਲੀ ਹੋਈ ਪਈ ਹੈ, ਮੈਂ ਚਟਨੀ ਕੁੱਟਣ ਲੱਗੀ ਹਾਂ, ਰਾਤ ਨੂੰ ਕੋਈ ਖਾਣ ਲੱਗਿਆ ਕਮੈਂਟ ਨਾ ਕਰਿਆ ਜੇ, ਕਿਉਂਕਿ ਮੈਂ ਥੱਕ ਗਈ ਹਾਂ ਤੇ ਕੁਛ ਗਰਮੀ ਬਹੁਤ ਜ਼ਿਆਦਾ। ਮੈਂ ਕਿਹਾ ਫੇਰ ਜੋ ਮਤਲਬ ਕੁਛ ਕੁਛ ਫੈਮਿਲੀ ਮੈਂਬਰਾਂ ਦੀ ਆਦਤ ਹੁੰਦੀ, ਸਾਡੀ ਥੋੜ੍ਹੀ ਜਿਹੀ ਹੈ ਵੇ ਮੈਂਬਰਾਂ ਦੀ ਆਦਤ ਕਿ ਖਾਣ ਲੱਗਿਆ ਉਹ ਕਮੈਂਟਮੈਂਟ ਉਹ ਕਰਦੇ ਨੇ ਕਿ ਇਹ ਸਬਜ਼ੀ ਸਵੇਰ ਦੀ ਏ ਜਾਂ ਹੁਣ ਨਹੀਂ ਬਣਾਈ ਹੈਗੀ। ਮੈਂ ਕਿਹਾ ਮੈਂ ਪਹਿਲਾਂ ਹੀ ਉਹਨਾਂ ਨੂੰ ਦੱਸ ਦੇਵਾਂ।
ਕਿਸੇ ਟਾਈਮ ਐ ਹੁੰਦਾ ਰੋਟੀ ਖਵਾਉਂਦੇ ਆ ਕੁਛ ਨਾ ਕੁਛ ਕੋਈ ਆਖਦੇ ਨਾ, ਫਿਰ ਖੂਨ ਬਹੁਤ ਜ਼ਿਆਦਾ ਸੜਦਾ। ਮੈਂ ਕਿਹਾ ਕਿ ਆਪਾਂ ਐਡਵਾਂਸ ਹੀ ਪਹਿਲਾਂ ਦੱਸ ਦਿੰਦੇ ਆ। ਤੇ ਕੁਝ ਥੋੜ੍ਹਾ ਜਿਹਾ ਰਾਇਤਾ ਪਾਵਾਂਗੇ ਨਾਲ। ਬਣਾਉਣੀ ਵੀ ਕੀ ਸਬਜ਼ੀਆਂ ਹੁੰਦੀਆਂ ਨੇ, ਉਹੀ ਆਲੂ ਬਣਾ ਲਓ ਜਾਂ ਦਾਲ ਬਣਾ ਲਓ। ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਹੈ ਨਾ, ਤਾਂ ਥੋੜ੍ਹੀ ਜਿਹੀ ਵੀ ਵਧੀਆ ਲੱਗੇ, ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਆ ਕਰੋ। ਪੁਦੀਨਾ ਜ਼ਿਆਦਾ ਸੀਗਾ, ਪਹਿਲਾਂ ਥੋੜ੍ਹਾ ਜਿਹਾ ਇੱਕ ਵਾਰੀ ਮਿਕਸੀ ਨੂੰ ਗੇੜਾ ਦੇ ਲਿਆ, ਫਿਰ ਬਾਅਦ ਚੋਂ ਪੁਦੀਨਾ ਪਾਤਾ ਹੋਰ। ਅੱਜ ਹਰੀਆਂ ਮਿਰਚਾਂ ਨਹੀਂ ਸੀ ਹੈਗੀਆਂ, ਵੈਸੇ ਚਟਨੀ 'ਚ ਨਾ ਹਰੀਆਂ ਮਿਰਚਾਂ ਵਧੀਆ ਲੱਗਦੀਆਂ ਨੇ। ਤੇ ਚਟਨੀ ਆਪਣੀ ਬਣ ਗਈ ਹੈ। ਤੇ ਆਪਾਂ ਡੱਬੀ 'ਚ ਕੱਢ ਕੇ ਹੁਣ ਫਰਿੱਜ 'ਚ ਰੱਖ ਲੈਂਦੇ ਆ।